ਰਹਿਣ ਵਾਲੇ ਹੋ?
ਚੌਂਤਰਾ ਪਿੰਡ।
ਕੀ ਗਵਾਹੀ ਹੈ?
ਮੇਰੀ ਗਵਾਹੀ ਨਸ਼ੇ ਦੀ ਹੈ।
ਮਾਈਕ ਨੇੜੇ ਕਰੋ ਬੇਟੇ।
ਨਸ਼ੇ ਦੀ ਹੈ।
ਅੱਛਾ, ਕਿਸ ਨਸ਼ੇ ਦੀ ਹੈ? ਕੀ ਲਿਖਿਆ ਹੈ?
ਪਾਸਟਰ ਜੀ ਨੇ 2003 ਚ ਸ਼ਰਾਬ ਦਾ ਨਸ਼ਾ ਸ਼ੁਰੂ ਕੀਤਾ ਯਾਰਾਂ ਦੋਸਤਾਂ ਨੇ।
ਅੱਛਾ, ਤੁਸੀਂ 2003 ਚ ਗਲਤ ਸੰਗਤੀ ਕਰਕੇ ਉਹ ਸੰਗਤੀ ਚਲੇ ਗਏ, ਨਸ਼ਾ ਕਰਨਾ ਸ਼ੁਰੂ ਕੀਤਾ।
ਹਾਂਜੀ।
ਕਿਵੇਂ ਸ਼ੁਰੂ ਹੋਇਆ, ਕਿਸ ਤੱਕ ਤੁਹਾਡਾ ਨਸ਼ਾ ਸ਼ੁਰੂ ਹੋਇਆ? ਮੇਰੇ ਨਾਲ ਗੱਲ ਕਰੋ, ਦੱਸੋ ਆਪਣੀ ਟੈਸਟੀਮਨੀ ਲੋਕਾਂ ਨੂੰ ਖੋਲ੍ਹ ਕੇ, ਕਿਉਂਕਿ ਲੋਕਾਂ ਦੇ ਮਨ 'ਚ ਇਹ ਚੀਜ਼ ਆ ਵੀ ਮੈਂ ਨਸ਼ੇ 'ਚੋਂ ਨਿਕਲ ਹੀ ਨਹੀਂ ਸਕਦਾ। ਹਾਂ।
ਮੈਂ ਜੀ ਭੂਆ ਦੇ ਮੁੰਡੇ ਦੇ ਵਿਆਹ ਤੇ ਗਿਆ ਸੀ। ਤੇ ਉੱਥੇ ਯਾਰਾਂ ਦੋਸਤਾਂ ਨੇ ਮੰਨ ਲਓ ਸ਼ਰਾਬ ਪਿਆਈ ਸੀ।
ਕੀ ਹੋਇਆ?
ਉਸ ਤੋਂ ਬਾਅਦ ਜੀ ਮੈਨੂੰ ਚੰਗਾ ਜਿਹਾ ਲੱਗਿਆ, ਮੈਂ ਹੋਰ ਪੀਣ ਲੱਗ ਗਿਆ ਜੀ, ਫਿਰ ਲਗਾਤਾਰ ਹੀ ਪੀਣ ਲੱਗ ਗਿਆ। ਤੇ ਪੀਂਦਾ ਪੀਂਦਾ ਹੀ ਮੈਂ ਡਰਾਈਵਰ ਸੀਗਾ ਤੇ ਮੈਂ ਪਹਿਲਾਂ ਸ਼ਰਾਬ ਪੀਣ ਲੱਗ ਗਿਆ। ਉਸ ਤੋਂ ਬਾਅਦ ਜੀ ਫਿਰ ਹੌਲੀ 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 ਵਧਦਾ ਵਧਦਾ ਫਿਰ ਚਾਰ ਗੋਲੀਆਂ ਨਸ਼ੇ ਦੀਆਂ ਖਾਣ ਲੱਗ ਗਿਆ।
ਕਿਹੜੀਆਂ ਗੋਲੀਆਂ ਖਾਂਦੇ?
ਫੋਟਾਡੋਲ ਗੋਲੀਆਂ ਵੱਜਦੀਆਂ ਸੀ।
ਅੱਛਾ, ਫੋਟਾਡੋਲ।
2003।
ਅੱਛਾ, ਸ਼ਰਾਬ ਕਿੰਨੀ ਵੱਧ ਗਈ ਸੀ ਤੁਹਾਡੀ?
ਪੌਣੀ ਬੋਤਲ ਸ਼ਰਾਬ ਦੀ ਮੈਂ ਡੇਲੀ ਪੀ ਜਾਂਦਾ।
ਡੇਲੀ ਪੀਂਦਾ ਸੀ ਕੰਮ ਤੋਂ ਆ ਕੇ?
ਹਾਂਜੀ।
ਠੀਕ ਹੈ। ਤੇ ਚਾਰ ਗੋਲੀਆਂ ਖਾਂਦੇ ਸੀ?
ਹਾਂਜੀ, ਸੁਬਾਹ ਸੁਬਾਹ ਜਦੋਂ ਉੱਠਦਾ ਸੀ ਤੇ ਪਹਿਲਾਂ ਦੋ ਗੋਲੀਆਂ ਸੁਬਾਹ, ਇੱਕ ਦੁਪਹਿਰੇ ਤੇ ਇੱਕ ਰਾਤ ਨੂੰ।
ਅੱਛਾ, ਇੰਨਾ ਨਸ਼ਾ ਕਰਦੇ?
ਹਾਂਜੀ, ਦੋ ਪੁੜੀਆਂ ਜਰਦੇ ਦੀਆਂ ਵੀ ਖਾ ਜਾਂਦਾ ਦਿਹਾੜੀ 'ਚ।
ਅੱਛਾ, ਜਰਦਾ ਵੀ ਖਾਂਦਾ ਸੀ।
ਹਾਂਜੀ।
ਫਿਰ ਕੀ ਹੋਇਆ? ਫਿਰ ਅੱਗੇ?
ਫਿਰ ਜੀ ਜਦ ਨਸ਼ਾ ਮੇਰਾ ਬਹੁਤ ਜ਼ਿਆਦਾ ਵੱਧ ਗਿਆ ਤੇ ਉਸ ਤੋਂ ਬਾਅਦ ਮੈਂ ਮੰਨ ਲਓ ਵੀ ਆਪਦਾ ਥਾਂ ਵੀ ਵੇਚਤੀ।
ਕਿਵੇਂ?
ਜਗ੍ਹਾ ਵੀ ਵੇਚਤੀ ਸੀ ਨਸ਼ੇ ਦੇ ਵਿੱਚ।
ਨਸ਼ਾ ਓਵਰ।
ਜਿੰਨਾ ਮੇਰਾ ਮਾਂ ਪਿਓ ਦਾ ਮੰਨ ਲਓ ਵੀ ਹਿੱਸਾ ਆਉਂਦਾ ਸੀਗਾ ਤੇ ਉਹ ਮੈਂ ਮੰਨ ਲਓ ਉਹਨਾਂ ਨੂੰ ਕਹਿਤਾ ਵੀ ਮੇਰਾ
ਜਦੋਂ ਸਾਰੇ ਕਮਾਈ ਤੁਹਾਡੀ, ਡਰਾਈਵਰ ਸੀ ਤੁਸੀਂ, ਸਾਰੀ ਕਮਾਈ ਨਸ਼ੇ 'ਚ, ਕੁਝ ਗੋਲੀਆਂ 'ਚ ਖਾ ਜਾਂਦੇ ਸੀ, ਕੁਝ ਸ਼ਰਾਬ ਪੀ ਜਾਂਦੇ ਸੀ।
ਹਾਂਜੀ।
ਸਾਰੀ ਕਮਾਈ ਉੱਧਰ ਜਾ ਵੜੀ।
ਹਾਂਜੀ।
ਜਦੋਂ ਨਹੀਂ ਤੁਹਾਨੂੰ ਨਸ਼ੇ ਲਈ ਪੈਸੇ ਮਿਲਦੇ ਸੀ, ਤੇ ਇਸੇ ਕਰਕੇ ਤੁਸੀਂ ਕਰਜ਼ਾ ਲਿਆ?
ਹਾਂਜੀ। ਨਹੀਂ ਜੀ, ਮੈਂ ਆਪਦੀ ਜਗ੍ਹਾ ਹੀ ਵੇਚਤੀ।
ਅੱਛਾ, ਜਗ੍ਹਾ।
ਜਿਹੜੀ ਮੇਰੇ ਹਿੱਸੇ ਦੀ ਹੁੰਦੀ ਸੀ।
ਜਿਹੜਾ ਤੁਹਾਡਾ ਹਿੱਸਾ ਆਂਦਾ ਸੀ, ਉਹ ਜਗ੍ਹਾ ਵੇਚਤੀ ਨਸ਼ੇ ਕਾਰਨ।
ਹਾਂ। ਹਾਂਜੀ। ਉਸ ਤੋਂ ਬਾਅਦ ਜੀ 45,000 ਰੁਪਏ ਦਾ ਵੀ, ਉਹਦਾ ਵੀ ਮੈਂ ਸ਼ਰਾਬ ਹੀ ਪੀਤੀ।
ਅੱਛਾ।
ਜਗ੍ਹਾ ਵੇਚ ਕੇ ਵੀ ਪਾਸਟਰ ਜੀ, ਇਹਨਾਂ ਨੇ ਜਿਹੜੀ ਜਗ੍ਹਾ ਸੀ ਘਰ ਦੀ, ਉਹ ਜਗ੍ਹਾ ਵੇਚ ਕੇ ਵੀ ਇਹਨਾਂ ਨੇ ਨਸ਼ਾ ਕਰ ਲਿਆ।
ਨਸ਼ਾ ਕਰ ਲਿਆ ਸੀ।
ਫਿਰ ਰਹਿੰਦੇ ਕਿੱਥੇ ਸੀ?
ਮੈਂ ਜੀ ਜਦੋਂ ਘਰ ਦੇ ਕਹਿੰਦੇ ਵੀ ਚੱਲ ਬਈ ਤੂੰ ਤਾਂ ਆਪਦੀ ਜਗ੍ਹਾ ਵੀ ਮੰਨ ਲਓ ਵੇਚ ਕੇ ਖਾ ਗਿਆ, ਹੁਣ ਅਸੀਂ ਤਾਂ ਨਹੀਂ ਤੈਨੂੰ ਰੱਖਣਾ ਆਪਦੇ ਕੋਲੇ, ਤੂੰ ਜਾ। ਤੇ ਫਿਰ ਇੱਕ ਦੋਸਤ ਨੇ ਜੀ ਮੇਰੀ ਗੱਲ ਕਰਾਤੀ ਮੰਨ ਲਓ ਜੇਸੀਬੀ ਦੇ ਨਾਲ। ਜੇਸੀਬੀ ਵਾਲੇ ਪਹਿਲਾਂ ਹੀ ਟਿੱਬੇ ਬਹੁਤ ਹੁੰਦੇ ਸੀ। ਹਾਂਜੀ। ਤੇ ਉਹ ਬਾਹਰ ਹੀ ਰਹਿੰਦੇ ਸੀ।
ਤੇ ਉਸ ਤੋਂ ਬਾਅਦ ਮੰਨ ਲਓ ਵੀ ਮੈਂ ਫਿਰ 5 ਸਾਲ JCB ਦੇ ਨਾਲ ਹੀ ਰਿਹਾ ਜੀ।
ਜਾਣੀ ਕਿ ਘਰੋਂ ਬਾਹਰ ਹੀ ਰਹੇ।
ਹਾਂਜੀ, ਘਰੇ ਨਹੀਂ ਗਏ।
ਜਗ੍ਹਾ ਵਿਕ ਗਈ ਨਸ਼ੇ ਕਰਕੇ।
ਹਾਂਜੀ।
ਘਰ ਵਿਕ ਗਿਆ, ਸਭ ਕੁਝ ਵਿਕ ਗਿਆ, ਕੁਝ ਨਹੀਂ ਰਹਿ ਗਿਆ।
ਹਾਂਜੀ।
ਮਾਂ ਪਿਓ ਨੇ ਵੀ ਕਹਿਤਾ ਵੀ ਤੂੰ ਆਪਦਾ ਹਿੱਸਾ, ਜਿਸ ਤੱਕ ਜਾੜੂ ਪੁੱਤਰ ਨਾ ਹੋਇਆ, ਇਸ ਤੱਕ ਤੁਸੀਂ ਘਰੋਂ ਬਾਹਰ ਰਹਿਣ ਲੱਗ ਪਏ।
ਹਾਂਜੀ।
ਫਿਰ ਕੀ ਲਿਖਿਆ ਮੀਨਾ, ਜਲਦੀ।
ਫਿਰ ਪਾਸਟਰ ਜੀ, ਇਹਨਾਂ ਦੀ ਮੰਮਾ ਨੇ ਜਦੋਂ ਘਰੋਂ ਬਾਹਰ ਕੱਢ ਦਿੱਤੇ, ਬਾਹਰ JCB ਤੇ ਰਹਿਣ ਲੱਗ ਗਏ। ਇਹ ਬਾਹਰ ਹੀ ਰਹਿੰਦੇ ਸੀ।
ਦੱਸ ਚੁੱਕੇ ਹਾਂ।
ਇਹਨਾਂ ਨੂੰ ਇੰਜ ਲੱਗਦਾ ਸੀ ਕਿ ਮੈਂ ਐਦਾਂ ਹੀ ਮਰ ਜਾਏਗਾ, ਮੈਨੂੰ ਕਿਹਨੇ ਸਕੀ ਧੀ ਦੇਣੀ ਹੈ, ਮੈਂ ਬਸ ਨਸ਼ਿਆਂ 'ਚ ਹੀ ਮਰ ਜਾਵਾਂਗਾ।
ਅੱਛਾ, ਤੁਸੀਂ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਵਾਰੀ ਕੀਤੀ, ਅੰਨੇ ਜਗ੍ਹਾ ਤੇ ਵੀ ਗਿਆ ਜੀ ਮੈਂ।
ਅੱਛਾ।
ਸ਼ਰਾਬ ਛੱਡਣ ਲਈ।
ਅੱਛਾ, ਨਸ਼ਾ ਛੱਡਣ ਵਾਸਤੇ?
ਹਾਂਜੀ।
ਕੋਈ ਮੈਡੀਸਿਨ ਲਈ ਨਸ਼ਾ ਛੱਡਣ ਵਾਸਤੇ?
ਨਹੀਂ ਜੀ, ਮੈਡੀਸਨ।
ਉਹ ਕੋਸ਼ਿਸ਼ ਬਹੁਤ ਕੀਤੀ।
ਅੰਨਿਆਂ ਜਗ੍ਹਾ ਤੇ ਪਾਸਟਰ ਜੀ ਬਹੁਤ ਗਏ।
ਅੱਛਾ, ਅੰਨੇ ਜਗ੍ਹਾ ਤੇ ਜਾ ਕੇ ਵੀ ਮੇਰਾ ਨਸ਼ਾ ਛੁੱਟ ਜੇ, ਗੋਲੀਆਂ ਛੁੱਟ ਜੇ, ਮੇਰੇ ਹਾਲਾਤ ਸੈੱਟ ਹੋ ਜਾਣ।
ਹਾਂਜੀ, ਹਾਂਜੀ। ਹਾਂਜੀ। ਬਿਲਕੁਲ।
ਨਹੀਂ ਹੋਏ?
ਨਹੀਂ ਹੋਏ।
ਹਾਂ, ਫਿਰ ਕੀ ਲਿਖਿਆ ਹੈ?
ਫਿਰ ਪਾਸਟਰ ਜੀ, ਇਹਨਾਂ ਨੂੰ ਇੰਜ ਲੱਗਦਾ ਸੀ ਕਿ ਮੈਂ ਇਦਾਂ ਹੀ ਮਰ ਜਾਵਾਂਗਾ ਨਸ਼ਿਆਂ 'ਚ ਹੀ।
ਅੱਛਾ, ਤੁਸੀਂ ਦੱਸੋ, ਤੁਹਾਨੂੰ ਕਿਉਂ ਇੰਜ ਲੱਗਦਾ ਸੀ ਵੀ ਮੈਂ ਮਰ ਜਾਵਾਂਗਾ?
ਦੇਖੋ ਜੀ, ਜਦੋਂ ਆਦਮੀ ਦਾ ਕੋਈ ਸਹਾਰਾ ਨਹੀਂ ਨਾ ਹੁੰਦਾ ਜੀ, ਤੇ ਸਿਰਫ ਉਹ ਇਕੱਲਾ ਨਸ਼ੇ ਦਾ ਸਹਾਰਾ ਹੀ ਲੈਂਦਾ, ਤੇ ਉਹਨੂੰ ਇਹੀ ਲੱਗਦਾ ਵੀ ਆਪਣਾ ਤਾਂ ਕੋਈ ਨਹੀਂ ਗਾ ਹੁਣ, ਤੇ ਆਪਾਂ ਐਂ ਕਰੀਏ ਵੀ ਇਹ ਸੰਸਾਰ ਤੇ ਤਾਂ ਐਂ ਹੀ ਬਸ ਤੁਰ ਜਾਂਗੇ ਸ਼ਰਾਬ ਪੀ ਕੇ। ਅੱਛਾ। ਤੇ ਮੈਂ ਬਸ ਖਾ ਪੀ ਕੇ ਇਸੇ ਤਰ੍ਹਾਂ ਹੀ ਆਪਣਾ ਕੁਛ ਨਹੀਂ ਹੋ ਸਕਦਾ। ਇਹ ਚੀਜ਼ ਸੋਚਦਾ ਸੀ।
ਫਿਰ ਪਾਸਟਰ ਜੀ, ਤੁਹਾਡੇ ਬ੍ਰਦਰ ਦੇ ਘਰ ਇਹ ਭਰਤੀ ਪਾਉਣ ਆਏ ਸੀ। ਫਿਰ ਇਹ ਰੱਬ ਨੂੰ ਬਿਲਕੁਲ ਨਹੀਂ ਮੰਨਦੇ ਸੀ ਇਨਸਾਨ, ਪਾਸਟਰ ਜੀ।
ਮੈਂ ਇਹ ਸੋਚਦਾ ਹੁੰਦਾ ਸੀ ਵੀ ਰੱਬ ਤਾਂ ਦੁਨੀਆ ਬਣਾ ਕੇ ਭੁੱਲ ਗਿਆ। ਅੱਛਾ। ਵੀ ਰੱਬ ਨਹੀਂ ਕਿਸੇ ਵੀ, ਜਦੋਂ ਬੰਦਾ ਅੰਨੇ ਜਗ੍ਹਾਵਾਂ ਤੇ ਜਾਂਦਾ ਨਾ ਜੀ, ਤੇ ਉਸ ਤੋਂ ਦੇਖਦਾ ਤੇ ਉਹ ਮੰਨ ਲਓ ਸਿਵਾਏ ਪੈਸੇ ਦੇ ਕੋਈ ਗੱਲ ਨਹੀਂ ਕਰਦੇ ਬੰਦੇ ਨਾਲ। ਤੇ ਜਦੋਂ ਮੰਨ ਲਓ ਵੀ ਉੱਥੇ ਪੈਸਾ ਦੇ ਕੇ ਮੈਂ 20-20, 18-18 ਹਜ਼ਾਰ ਰੁਪਏ ਦੀਆਂ ਮੰਨ ਲਓ ਵੀ ਉਹ ਸੁੱਖਾਂ ਸੁੱਖਾਂ ਜਿਹੜੀਆਂ ਹੁੰਦੀਆਂ ਉਹ ਦਿੱਤੀਆਂ ਜੀ। ਉਸ ਤੋਂ ਬਾਅਦ ਹਾਂ, ਮੇਰਾ ਕੋਈ ਹੱਲ ਨਹੀਂ ਹੋਇਆ, ਤਾਂ ਉਸ ਤੋਂ ਬਾਅਦ ਇਹੀ ਲੱਗਦਾ ਸੀਗਾ ਵੀ ਨਹੀਂ ਕੋਈ ਹੱਲ ਹੋ ਸਕਦਾ।
ਨਸ਼ੇ ਚੋਂ ਨਿਕਲਿਆ। ਅੱਛਾ, ਮਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਤਿੰਨ ਵਾਰੀ।
ਕਿਉਂ?
ਬਸ ਜ਼ਿੰਦਗੀ ਨੂੰ ਮੈਂ ਸੋਚਦਾ ਸੀ ਵੀ ਇਹੀ ਜ਼ਿੰਦਗੀ ਇਹਨੂੰ ਖਤਮ ਕਰ ਦਈਏ। ਇੱਕ ਵਾਰੀ ਟ੍ਰੇਨ 'ਚ, ਟ੍ਰੇਨ ਥੱਲੇ ਆਉਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਮੈਂ ਨਹਿਰ 'ਚ ਡਿੱਗਣ ਦੀ ਕੋਸ਼ਿਸ਼ ਕੀਤੀ। ਇੱਕ ਵਾਰੀ ਓਵਰਡੋਜ਼ ਗੋਲੀਆਂ।
ਅੱਛਾ, ਵੀ ਮੈਂ ਮਰ ਜਾਵਾਂ। ਤੁਸੀਂ ਖੁਦ ਬਹੁਤ ਤੰਗ ਸੀ।
ਹਾਂਜੀ।
ਵੀ ਨਸ਼ਾ ਛੱਡਣਾ ਚਾਹੁੰਦੇ ਸੀ, ਛੱਡ ਨਹੀਂ ਪਾ ਰਹੇ ਸੀ।
ਹਾਂਜੀ।
ਬਹੁਤ ਦੁਖੀ ਸੀ, ਬਹੁਤ ਪਰੇਸ਼ਾਨ ਸੀ।
ਹਾਂਜੀ।
ਸਭ ਕੁਝ ਕਰਕੇ ਦੇਖ ਲਿਆ, ਨਸ਼ੇ ਚੋਂ ਨਿਕਲ ਨਹੀਂ ਪਾ ਰਹੇ ਸੀ। ਫਿਰ ਤੁਹਾਡੇ ਅੰਦਰ ਇੱਕ ਆਸ ਕਿਵੇਂ ਪੈਦਾ ਹੋਈ? ਕਿਵੇਂ ਪ੍ਰਭੂ ਨੇ ਤੈਨੂੰ ਛੁਟਕਾਰਾ ਦਿੱਤਾ?
ਇੱਕ ਆਸ ਪੈਦਾ ਹੋਈ, ਮੈਂ ਘੁੰਮਦੇ ਘੁਮਾਉਂਦੇ ਹੀ ਮੇਰੀ ਮੰਨ ਲਓ ਅਸੀਂ ਖੱਪਿਆਂ ਵਾਲੀ ਮਿੱਟੀ ਪਾਉਂਦੇ ਸੀ ਤੇ ਸਵੇਰੇ ਸਵੇਰੇ ਮੇਰੀ ਡਿਊਟੀ ਲੱਗ ਗਈ ਵੀ ਤੂੰ ਡੋਕ ਜਾ।
ਅੱਛਾ।
6 ਵਜੇ।
ਇੱਥੇ ਤੁਸੀਂ ਭਰਤ ਵਾਸਤੇ ਆਏ ਸੀ,
ਹਾਂ, ਤੇ ਇੱਥੋਂ ਮੈਂ ਠੇਕੇਦਾਰ ਨੂੰ ਕਿਹਾ ਵੀ ਮੈਂ ਨਹੀਂ ਯਾਰ ਲੋਕ ਜਾਣਾ, ਉੱਥੇ ਨਹੀਂ ਮੈਂ ਜਾ ਸਕਦਾ। ਉਹ ਕਹਿੰਦਾ, ਯਾਰ ਤੂੰ ਜਾਣਾ ਹੀ ਉੱਥੇ ਆ। ਤੇ ਕੁਦਰਤੀ ਪਾਸਟਰ ਜੀ ਕਹਿੰਦੇ ਵੀ ਮੈਨੂੰ ਇਹਨਾਂ ਨੇ ਮੰਨ ਲਓ ਗੱਲ ਕੀਤੀ ਵੀ ਤੁਸੀਂ ਮਿੱਟੀ ਪਾਉਣੀ ਆ ਸਾਡੇ ਘਰੇ।
ਮੇਰੇ ਬ੍ਰਦਰ ਨੇ ਆਖਿਆ?
ਨਹੀਂ ਜੀ, ਤੁਸੀਂ।
ਅਸੀਂ ਆਖਿਆ।
ਹਾਂ, ਮੈਂ ਕਿਹਾ ਵੀ ਪਾ ਦਿਆਂਗੇ। ਉਸ ਤੋਂ ਬਾਅਦ ਬਸ ਐਸੀ ਖੁਦਾ ਦੀ ਅਦਭੁਤ ਸਾਮਰਥ ਨੇ ਛੂਹਿਆ ਜੀ, ਮੈਂ ਸੰਗਤ ਸੁਣੀ। ਅੱਛਾ। ਸੰਗਤ ਸੁਣਨ ਤੋਂ ਬਾਅਦ
ਪਰਮੇਸ਼ਰ ਦੀ ਆਤਮਾ ਨੇ ਤੁਹਾਨੂੰ ਛੂਹਣਾ ਸਟਾਰਟ ਕਰ ਦਿੱਤਾ।
ਮੈਨੂੰ ਜਦੋਂ ਮੈਂ ਇੱਥੇ ਆਇਆ ਜੀ, ਤੇ ਮੈਂ ਸੰਗਤੀ ਸੁਣੀ। ਉਸ ਆਪਣੇ ਘਰੇ ਸੰਗਤੀ ਸੀ।
ਅੱਛਾ।
ਉਸ ਟਾਈਮ। ਤੇ ਉਹ ਦਿਨ ਜਾਵੇ ਤੇ ਅੱਜ ਦਾ ਆਵੇ, ਮੈਨੂੰ 10 ਸਾਲ ਹੋ ਗਏ ਮੈਂ ਸ਼ਰਾਬ ਨੂੰ ਹੱਥ ਨਹੀਂ ਲਾਇਆ।
ਅੱਛਾ, ਬਿਲਕੁਲ ਨਹੀਂ ਨਸ਼ਾ ਕਰਦੇ?
ਬਿਲਕੁਲ ਆਜ਼ਾਦ ਕਰ।
ਜਰਦਾ ਲਾਉਣੇ?
ਨਾ ਜੀ।
ਗੋਲੀਆਂ?
ਨਾ ਜੀ।
ਸ਼ਰਾਬ?
ਨਾ ਜੀ।
ਕੁਝ ਨਹੀਂ ਕਰਦੇ ਹੋ?
ਨਹੀਂ।
ਆਪਣੀ ਲਾਈਫ ਪ੍ਰਭੂ ਨੂੰ ਦੇ ਚੁੱਕੇ ਆ?
ਦੇ ਚੁੱਕੇ।
ਬਪਤਿਸਮਾ ਲੈ ਚੁੱਕੇ ਆ?
ਲੈ ਚੁੱਕੇ।
ਪ੍ਰਭੂ ਨੂੰ ਲਾਈਫ ਦੇ ਦਿੱਤੀ, ਪ੍ਰਭੂ ਹੁਣ ਤੁਹਾਨੂੰ ਵਧਾ ਰਿਹਾ।
ਬਿਲਕੁਲ ਵਧਾ।
ਹੁਣ ਕੋਈ ਨਸ਼ਾ ਨਹੀਂ ਕਰਦੇ, ਕੋਈ ਜਰਦਾ ਨਹੀਂ ਲਾਉਂਦੇ, ਕੋਈ ਗੋਲੀਆਂ ਨਹੀਂ ਖਾਂਦੇ। ਕਿਸ ਨੇ ਆਜ਼ਾਦ ਕੀਤਾ ਤੁਹਾਨੂੰ?
ਯਿਸੂ ਨੇ।
ਹੁਣ ਤਾਂ ਨਹੀਂ ਮਰਨ ਨੂੰ ਦਿਲ ਕਰਦਾ?
ਨਹੀਂ।
ਹੁਣ ਤਾਂ ਹਾਂ, ਪ੍ਰਭੂ ਲਈ, ਪਰਮੇਸ਼ਰ ਲਈ ਵੱਡੀ ਸਾਰੀ ਤਾਰੀਫ ਕਰਦੇ ਹਾਂ।
ਜ਼ਿੰਦਗੀ ਜਿਉਣ ਨੂੰ ਜੀ ਕਰਦਾ।